ਸੋ ਮਿੱਤਰੋ, ਇਹ ਆ ਡਰੋਨ। ਇਹ ਰਮਦਾਸ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਣਾ ਛੇਵਾਂ ਵਲੋਗ ਸ਼ੁਰੂ ਹੋ ਗਿਆ ਜੀ ਤੇ ਅੱਜ ਆਪਾਂ ਆਏ ਅਜਨਾਲਾ ਰੋਡ ਤੇ।
ਹਾਂਜੀ।
ਤੇ ਤੁਹਾਨੂੰ ਦਿਖਾਵਾਂਗੇ ਹੁਣ ਪਾਣੀ ਦਾ ਕੀ ਮਾਹੌਲ ਚੱਲ ਰਿਹਾ, ਕਿੱਧਰ ਪਾਣੀ ਘਟਿਆ, ਕਿੱਧਰ ਵਧਿਆ ਆ।
ਹਾਂਜੀ ਹਾਂਜੀ। ਸੋ
ਬਾਕੀ ਰਮਦਾਸ ਸਾਈਡ ਤੋਂ ਵੀ ਹੋਵਾਂਗੇ, ਫਿਰ ਅਜਨਾਲੇ ਸਾਈਡ ਚੱਲ ਜਾਂਗੇ। ਤੇ ਬਾਕੀ
ਸੋ ਅੱਜ ਰਮਦਾਸ ਗੁਰਦੁਆਰਾ ਸਾਹਿਬ ਵੀ ਹੋ ਕੇ ਆਵਾਂਗੇ ਤੇ ਦ- ਦਿਖਾਵਾਂਗੇ ਤੁਹਾਨੂੰ ਸਾਰਾ ਕੁਝ।
ਹਾਂਜੀ ਹਾਂਜੀ
ਤੇ ਬਾਕੀ ਅਜਨਾਲਾ ਰੋਡ ਤਾਂ ਪਹੁੰਚੇ ਹੀ ਹੋਏ ਆ ਹਨਾ, ਤੇ ਉੱਥੋਂ ਦਾ ਵੀ ਦਿਖਾਵਾਂਗੇ ਤੇ ਬਾਕੀ ਫੌਜੀਆਂ ਦੇ ਕੈਂਪ ਵਗੈਰਾ ਦਾ ਵੀ ਥੋੜੀ ਬਹੁਤੀ ਨੌਲੇਜ ਹਨਾ।
ਹੂੰ
ਓਕੇ, ਹੋਰ ਮਿੱਤਰੋ ਕਾਇਮ ਜੇ?
ਓਕੇ, ਤੁਹਾਨੂੰ ਦਿਖਾਉਂਦੇ ਹੁਣ ਅੱਗੇ ਜਾ ਕੇ ਦਿਖਾਉਂਦੇ ਤੁਹਾਨੂੰ ਨਵੀਂ ਅਪਡੇਟ ਕੋਈ ਦੱਸਦੇ ਹਾਂ। ਚਲੋ ਠੀਕ ਹੈ ਮਿੱਤਰੋ, ਓਕੇ।
ਓਕੇ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ।
ਮਿਲਦੇ ਰੋਡ ਤੇ ਜਾ ਕੇ।
ਜੀ ਲੰਗਰ। ਵਾਹਿਗੁਰੂ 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 ਵਾਹਿਗੁਰੂ।
ਲਾ ਲੱਸੀ ਲੈ ਲੈ।
ਸੋ ਵੀਰ ਜੀ, ਆਪਾਂ ਪਹਿਲਾਂ ਰਮਦਾਸ ਰੋਡ ਵਾਲੀ ਸਾਈਡ ਤੇ ਆ ਗਏ ਆ, ਉਹਦੇ ਤੋਂ ਰਮਦਾਸ ਰੋਡ ਤੋਂ ਫਿਰ ਅਜਨਾਲਾ ਰੋਡ ਜਾਵਾਂਗੇ। ਰਮਦਾਸ ਰੋਡ ਤੇ ਤੁਸੀਂ ਚੈੱਕ ਕਰ ਸਕਦੇ ਹੋ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਹੋ ਗਈ ਆ ਤੇ ਪਾਣੀ ਦਾ ਲੈਵਲ ਜਿਹੜਾ ਆ ਅੱਗੇ ਨਾਲੋਂ ਬਹੁਤ ਡਾਊਨ ਹੋ ਗਿਆ। ਆਪਣੇ ਵੀਰ ਬਹੁਤ ਸੇਵਾ ਵਾਲੇ ਪੁੱਜ ਰਹੇ ਆ, ਦੂਰੋਂ ਦੂਰੋਂ ਲੈ ਕੇ ਆ ਰਹੇ ਆ, ਬਹੁਤ ਸੇਵਾ ਕਰ ਰਹੇ ਆ, ਮਤਲਬ ਬਹੁਤ ਫਸਲ ਦੀ ਬਰਬਾਦੀ ਵੀ ਜੀ, ਫਸਲ ਦੀ ਤਾਂ ਬਰਬਾਦੀ ਹੋ ਗਈ ਜੇ। ਚਲੋ ਕੋਈ ਨਹੀਂ, ਜੇ ਰੱਬ। ਸੋ ਹਾਂਜੀ ਮਿੱਤਰੋ, ਕਿਰਪਾ ਹੋ ਗਈ ਆ ਰੱਬ ਦੀ, ਪਾਣੀ ਦਾ ਲੈਵਲ ਡਾਊਨ ਹੋ ਗਿਆ ਅੱਗੇ ਨਾਲੋਂ ਬਹੁਤ। ਇਹ ਹੈਗਾ ਆ ਫਤਿਹਗੜ੍ਹ ਚੂੜੀਆਂ ਤੋਂ ਰਮਦਾਸ ਰੋਡ ਦਾ ਦੱਸਦੇ ਪਏ ਤੁਹਾਨੂੰ, ਪਰ ਬੱਦਲਵਾਈ ਬਹੁਤ ਹੋਈ ਪਈ ਆ,
ਉੱਧਰ ਵੇਖੋ ਤੁਸੀਂ।
ਬੱਦਲਵਾਈ ਬਹੁਤ ਹੋਈ ਪਈ ਆ। ਚਲੋ ਨਹੀਂ ਪੈਂਦਾ ਕਿਉਂਕਿ ਸਵੇਰ ਦਾ ਨੱਬੇ ਪਰਸੈਂਟ ਮੀਂਹ ਹੈਗਾ ਸੀ, ਪਰ ਨਹੀਂ ਪਿਆ ਅਜੇ ਤੱਕ।
ਆਓ ਉਧਰ ਨੂੰ ਉਹ ਰਾਹ ਭਰਿਆ
ਸੋ ਵੀਰ ਜੀ, ਇਹ ਫਸਲ ਦੀ ਬਰਬਾਦੀ ਹੋ ਗਈ ਆ ਤੇ ਜੇ ਰੱਬ ਮਤਲਬ ਚੀਜ਼ ਖੋਹ ਲੈਂਦਾ ਤੇ ਉਹਨੂੰ ਦੂਣੀ ਕਰਕੇ ਦਿੰਦਾ ਹੈ, ਤੇ ਕੋਈ ਨਹੀਂ, ਰੱਬ ਜਲਦੀ ਕਿਰਪਾ ਕਰੇਗਾ ਤੇ ਸਭ ਕੁਝ ਠੀਕ ਕਰੇਗਾ।
ਸੋ ਮਿੱਤਰੋ, ਅੱਜ ਆਪਾਂ ਥੋੜਾ ਜਿਹਾ ਗਾਂਹ ਆਏ ਆ, ਮਤਲਬ ਸਮਾਧੀ ਗੁਰਦੁਆਰਾ ਸਾਹਿਬ ਹੈ, ਉੱਥੇ ਆਏ ਆ। ਤੇ ਥੋੜਾ ਥੋੜਾ ਮਤਲਬ ਪਾਣੀ ਜ਼ਿਆਦਾ ਲੱਗ ਰਿਹਾ ਇੱਥੇ। ਚਲੋ ਕੋਈ ਨਹੀਂ, ਹੌਲੀ ਹੌਲੀ ਨਿਕਲ ਜਾਏਗਾ। ਥੋੜਾ ਥੋੜਾ ਜ਼ਿਆਦਾ ਪਾਣੀ ਲੱਗ ਰਿਹਾ। ਅੱਜ ਤੁਹਾਨੂੰ ਗਾਂਹ ਲੈ ਕੇ ਆਏ। ਸੋ ਹਾਂਜੀ ਮਿੱਤਰੋ, ਪਹੁੰਚ ਚੁੱਕੇ ਆ ਰਮਦਾਸ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰੇ। ਸੋ ਹਾਂਜੀ ਮਿੱਤਰੋ, ਰਮਦਾਸ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਪਾਣੀ ਦਾ ਲੈਵਲ ਮਤਲਬ ਪਹਿਲਾਂ ਆਇਆ ਸੀ ਇੱਥੇ, ਬਟ ਹੁਣ ਸਾਫ਼ ਹੋ ਗਿਆ ਸਾਰਾ, ਮਤਲਬ ਪਾਣੀ ਨਿਕਲ ਗਿਆ। ਬਹੁਤ ਵਧੀਆ ਗੱਲ ਆ। ਸੋ ਹਾਂਜੀ ਵੀਰ ਜੀ, ਪਾਣੀ ਕਿੱਦਾਂ?
ਪਾਣੀ ਘਟ ਗਿਆ ਵੀਰ ਜੀ ਇੱਧਰ ਸਾਰਾ।
ਹਾਂ, ਪਾਣੀ ਚਲੋ ਸਫਾਈ ਬਹੁਤ ਵਧੀਆ ਹੋ ਗਈ ਆ। ਚੌਥ ਆ ਇੱਥੇ ਨੌ ਦਸ ਗਿਆਰਾਂ ਦੀ। ਵਾਹਿਗੁਰੂ ਪਰਮਾਤਮਾ ਮਿਹਰ ਕਰੇ। ਦੇਖ ਸਕਦੇ ਹੋ ਮਿੱਤਰੋ, ਇੱਥੇ ਮਤਲਬ ਪਾਣੀ ਬਹੁਤ ਆਇਆ ਸੀ। ਚਲੋ ਕੀਤੀ ਰੱਬ ਨੇ ਕਿਰਪਾ, ਪਾਣੀ ਪੂਰਾ ਨਿਕਲ ਗਿਆ। ਸੇਵਾ ਵਾਸਤੇ ਤੂੜੀ ਸੰਗਤ ਦਰਸ਼ਨ ਕਰਨ ਆ ਰਹੀ ਆ ਦੂਰੋਂ ਦੂਰੋਂ। ਬਹੁਤ ਵਧੀਆ ਹੈਲਥ ਕੈਂਪ ਲਾਇਆ ਹੋਇਆ ਹੈ, ਬਹੁਤ ਵਧੀਆ ਗੱਲ ਹੈ। ਸੇਵਾ ਲੈ ਕੇ ਵੀਰ ਆ ਰਹੇ ਨੇ। ਇਹ ਸੀ ਮਿੱਤਰੋ ਰਮਦਾਸ ਗੁਰਦੁਆਰਾ ਸਾਹਿਬ, ਤੁਹਾਨੂੰ ਦਿਖਾਤਾ ਆ। ਹੁਣ ਆਪਾਂ ਅਜਨਾਲਾ ਰੋਡ ਵਾਲੀ ਸਾਈਡ ਥੋੜਾ ਜਿਹਾ ਗਾਂਹ ਵਧਾਂਗੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਰਾਤੀ ਵੀ ਅਜਨਾਲਾ ਰੋਡ ਦਾ ਦਿਖਾਵਾਂਗੇ। ਸੋ ਹਾਂਜੀ ਮਿੱਤਰੋ, ਹਨੇਰੀ ਚੱਲ ਪਈ ਆ ਤੇ ਬੱਦਲਵਾਈ ਦਾ ਪੂਰਾ ਮਤਲਬ ਮੌਸਮ ਬਣਿਆ ਪਿਆ ਆ। ਸੋ ਬੱਦਲ ਸ਼ਾਇਦ ਆ ਸਕਦਾ ਹੈ। ਹਾਂਜੀ ਮਿੱਤਰੋ, ਸੋ ਪਹੁੰਚ ਚੁੱਕੇ ਆ ਰਮਦਾਸ ਵਾਲੀ ਸਾਈਡ ਤੇ, ਅਜਨਾਲਾ ਰੋਡ ਆ ਗਏ ਹਾਂ। ਸੋ ਇਹ ਆਪਣਾ ਜਿੱਥੇ ਫੌਜੀ ਵੀਰ ਠਹਿਰੇ ਨੇ, ਮਤਲਬ ਜਿੱਥੇ ਉਹਨਾਂ ਨੇ ਆਪਣਾ ਖਾਣ ਪੀਣ ਦਾ ਬੰਦੋਬਸਤ ਕੀਤਾ ਹੈ, ਰਹਿਣ ਸਹਿਣ ਦਾ। ਸੋ ਆਪਣੇ ਫੌਜੀ ਵੀਰ। ਸੋ ਮਿੱਤਰੋ, ਮੀਂਹ ਦੇ ਕਰਕੇ ਗਰਾਊਂਡ ਪੂਰੀ ਖਰਾਬ ਹੋਈ ਆ। ਪਹੁੰਚ ਚੁੱਕੇ ਹਾਂ ਜਿੱਥੇ ਫੌਜੀ ਵੀਰ ਰਹਿ ਰਹੇ ਨੇ।
ਮਸਾ ਸਲਿੱਪ ਨਹੀਂ ਕਰਦੇ
ਮੀਂਹ ਕਰਕੇ ਚਿੱਕੜ ਹੀ ਚਿੱਕੜ ਆ ਵੀਰ ਜੀ। ਚਲੋ ਪਾਣੀ ਦਾ ਲੈਵਲ ਤਾਂ ਬਹੁਤ ਘਟ ਗਿਆ ਹੁਣ ਪਾਣੀ, ਬਟ ਉਧਰ ਨੂੰ ਅਜਨਾਲਾ ਸਾਈਡ ਨੂੰ ਬਹੁਤ ਜਾਈ ਜਾਂਦਾ।
ਮੀਂਹ ਬੜਾ ਪਈ ਜਾਂਦਾ।
ਬਹੁਤ ਸਹਾਇਤਾ ਕੀਤੀ, ਬਹੁਤ ਜ਼ਿਆਦਾ ਵੀਰਾਂ ਨੇ ਬਹੁਤ ਸਹਾਇਤਾ ਕੀਤੀ, ਦਿਲੋਂ ਧੰਨਵਾਦੀ ਹਾਂ। ਹਾਂਜੀ, ਸੋ ਮਿੱਤਰੋ ਕੀ ਕਹਿਣਾ ਚਾਹੋਗੇ?
ਪਾਣੀ ਦਾ ਪੱਧਰ ਤੇ ਹੁਣ ਉਹ ਤੁਸੀਂ ਵਿਖਾ ਸਕਦੇ ਘਟ ਗਿਆ ਆ। ਪਾਣੀ ਹੁਣ ਅਜਨਾਲੇ ਵੱਲ ਜ਼ਿਆਦਾ ਜਾਈ ਜਾਣ ਡਿਆ।
ਅੱਛਾ ਅੱਛਾ।
ਅਜਨਾਲਾ ਹੋ ਗਿਆ, ਚੋਗਾਵਾਂ ਹੋ ਗਿਆ।
ਸੋ ਮਿੱਤਰੋ ਇਹ ਆ ਡਰੋਨ, ਇਹ ਥਾਂ ਥਾਂ ਰਾਸ਼ਨ ਪਹੁੰਚਾਉਂਦਾ ਹੈ। ਦਸ ਕਿਲੋਮੀਟਰ ਇਹਦੀ ਰੇਂਜ ਆ। ਸੋ ਬਹੁਤ ਦੂਰ ਤੱਕ ਇਹ ਮਤਲਬ ਕਿ ਰਾਸ਼ਨ ਦੀ ਸਪਲਾਈ ਕਰਦਾ ਆ, ਜੋ ਕਿ ਬਹੁਤ ਵਧੀਆ ਹੈ, ਹੜ੍ਹ ਪੀੜਤਾਂ ਲਈ ਬਹੁਤ ਵਧੀਆ। ਸੋ ਇਹ ਮਿੱਤਰੋ ਅਗਾਂਹ ਸਪਲਾਈ ਕਰਨਾ, ਮਤਲਬ ਘਰਾਂ ਘਰਾਂ 'ਚ
ਲਿਫਾਫਾ ਡਬਲ ਕਰੀ ਆ, ਲਿਫਾਫਾ ਡਬਲ ਕਰੀ ਆ, ਡਬਲ ਕਰੀ ਆ।
ਕੁਛ ਨਹੀਂ ਹੁੰਦਾ ਜਨਾਬ, ਕੁਛ ਨਹੀਂ ਹੋਣਾ।
ਡਰੋਨ ਰਾਹੀਂ ਮਿੱਤਰੋ ਇਹ ਭੇਜਣਾ ਚੀਜ਼ਾਂ।
ਉਹ ਨਹੀਂ ਜਨਾਬ, ਫਿਰ ਕੀ ਹੋ ਗਿਆ? ਇਹ ਜਾਂਦੇ ਜੀ, ਜਾਂਦੇ ਨਹੀਂ।
ਸੋ ਹਾਂਜੀ ਮਿੱਤਰੋ, ਇਹ ਮਤਲਬ ਚਾਰ ਪੰਜ ਡਰੋਨ ਪਹੁੰਚੇ ਹੋਏ ਆ, ਜੋ ਕਿ ਮਤਲਬ ਲੰਗਰ ਦੀ ਸਪਲਾਈ ਕਰਦੇ, ਦਵਾਈਆਂ ਦੀ ਸਪਲਾਈ ਕਰਦੇ ਆ। ਜੋ ਜੋ ਵੀਰ ਮਤਲਬ ਆਪਣੇ ਹੜ੍ਹ 'ਚ ਫਸੇ ਹੋਏ ਆ ਉਹਨਾਂ ਵਾਸਤੇ, ਜੋ ਆਪਣੇ ਮਤਲਬ ਘਰ ਨਹੀਂ ਛੱਡ ਕੇ ਆਉਣਾ ਚਾਹੁੰਦੇ, ਉਹਨਾਂ ਵਾਸਤੇ ਆ ਇਹ ਚੀਜ਼ਾਂ। ਤੇ ਮਤਲਬ ਬਹੁਤ ਵਧੀਆ ਚੀਜ਼ ਆ ਤੇ ਸ- ਖਾਣਾ ਸਭ ਕੁਝ ਮਤਲਬ ਪਹੁੰਚਾ ਕੇ ਆਉਂਦੇ, ਬਹੁਤ ਵਧੀਆ।
ਵੀ ਮਿੱਤਰੋ, ਹੁਣ ਡਰੋਨ ਦੇ ਨਾਲ ਸਾਰਾ ਸਮਾਨ ਪੁੱਜਦਾ ਕਰਨਗੇ ਲਾਗੇ ਲਾਗੇ ਪਿੰਡਾਂ ਦੇ ਏਰੀਏ 'ਚ।
ਜਦੋਂ ਇਹਨੂੰ ਆਪਾਂ ਡ੍ਰੌਪ ਕਰਨਾ ਵਾ।
ਸੋ ਮਿੱਤਰੋ ਪਿੰਡ ਮਾਕੋਵਾਲ ਵੱਲੋਂ ਅਚਾਰ ਅਤੇ ਤੂੜੀ ਦੀ ਸੇਵਾ ਲੈ ਕੇ ਜਾ ਰਹੇ ਨੌਜਵਾਨ, ਪਿੰਡ ਦੀ ਟੀਮ। ਸੋ ਨਾਲ ਵੱਡਿਆਂ ਦੀ ਸਹਾਇਤਾ ਨਾਲ ਸੇਵਾ ਚੱਲ ਰਹੀ ਆ ਐਂਡ ਜਾਏਗੀ। ਸੋ ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਪਿੰਡ ਮਾਕੋਵਾਲ ਦੇ ਨੌਜਵਾਨ। ਸੋ ਮਿੱਤਰੋ ਇਹ ਆਪਾਂ ਪਹੁੰਚ ਚੁੱਕੇ ਆ ਅਜਨਾਲਾ ਰੋਡ। ਅਜਨਾਲਾ ਰੋਡ ਮਿੱਤਰੋ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਮਤਲਬ ਅਗਾਂਹ ਪਿੰਡਾਂ ਵੱਲ ਜਾਣ ਡਿਆ ਆ ਤੇ ਪਾਣੀ ਮਤਲਬ ਤੇਜ਼ ਆ, ਬਹੁਤ ਰਫ਼ਤਾਰ ਤੇਜ਼ ਆ। ਸੋ ਇੱਧਰ ਪਾਣੀ ਦਾ ਲੈਵਲ ਅਜੇ ਜ਼ਿਆਦਾ ਆ ਤੇ ਰਮਦਾਸ ਵਾਲੀ ਸਾਈਡ ਤਾਂ ਚਲੋ ਘਟਦਾ ਜਾਣ ਡਿਆ, ਪਰ ਉਧਰੋਂ ਇੱਧਰ ਆਈ ਜਾਂਦਾ, ਕਿਉਂਕਿ ਇਹ ਨੀਵੇਂ ਇਲਾਕੇ ਆ ਨਾ, ਫਿਰ ਨੀਵੇਂ ਪਿੰਡ ਆ ਇੱਧਰ, ਤਾਂ ਕਰਕੇ ਨਾ ਪਾਣੀ ਦਾ ਲੈਵਲ ਜਿਹੜਾ ਆ ਉਹ ਮਤਲਬ ਬਹੁਤ ਜ਼ਿਆਦਾ। ਇੱਧਰ ਵੇਖੋ ਕਿੰਨਾ ਤੇਜ਼ ਆ ਪਾਣੀ।
ਦੂਰ ਦੂਰ ਤੱਕ ਪਾਣੀ ਜਾਈ ਜਾਣ ਡਿਆ ਅਜਨਾਲਾ ਰੋਡ। ਸੋ ਪਾਣੀ ਦਾ ਲੈਵਲ ਬਹੁਤ ਤੇਜ਼ ਆ। ਬਹੁਤ ਵੱਡੀ ਸੇਵਾ ਵੀਰਾਂ ਦੀ, ਬਹੁਤ ਵੱਡੀ। ਪਾਣੀ ਬਹੁਤ ਤੇਜ਼ ਹੋ ਰਿਹਾ ਹੈ। ਉਧਰੋਂ ਪਾਣੀ ਇੱਧਰ ਆਈ ਜਾਣ ਡਿਆ ਨਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਾਣੀ। ਸੋ ਮਿੱਤਰੋ, ਆਪਾਂ ਮਤਲਬ ਬਹੁਤ ਦੂਰ ਤੱਕ ਆ ਗਏ ਆ ਅਜਨਾਲਾ ਰੋਡ ਵਾਲੀ ਸਾਈਡ।
ਦੱਸੋ ਨਾ।
ਇਹ ਹੈਗਾ ਜੇ ਰਮਦਾਸ ਤੋਂ ਅਜਨਾਲਾ ਰੋਡ। ਸੋ ਨਾ ਅੱਗੇ ਹੁਣ ਉਹਨਾਂ ਨੇ ਨਾ ਮਤਲਬ ਨਹੀਂ ਜਾਣ ਦੇਣ ਦੇ, ਅੱਗੇ ਨਹੀਂ ਜਾਣ ਦਿੰਦੇ, ਕਿਉਂਕਿ ਅੱਗੇ ਨਾ ਘੱਟੋ ਘੱਟ ਪੰਜ ਪੰਜ ਛੇ ਛੇ ਫੁੱਟ ਪਾਣੀ ਹੈਗਾ। ਸੋ ਇਸ ਕਰਕੇ ਹੁਣ ਆਪਾਂ ਇਸ ਤੋਂ ਹੀ ਬੈਕ ਹੋਣ ਜਾ ਰਹੇ ਹਾਂ। ਤਾਂ ਪਾਣੀ ਦਾ ਲੈਵਲ ਜਿਹੜਾ ਨਾ ਬਹੁਤ ਤੇਜ਼ ਆ। ਪਾਣੀ ਪਹੁੰਚਿਆ ਹੋਇਆ ਘਰਾਂ ਤੱਕ। ਫਸਲ ਸਾਰੀ ਮਿੱਤਰੋ ਖਰਾਬ ਹੋ ਗਈ ਆ। ਪਾਣੀ ਦਾ ਲੈਵਲ ਬਹੁਤ ਤੇਜ਼ ਆ, ਦੇਖ ਸਕਦੇ ਹੋ ਤੁਸੀਂ। ਸੋ ਮਿੱਤਰੋ, ਤੁਸੀਂ ਦੇਖ ਸਕਦੇ ਹੋ ਜਿੱਥੇ ਕੀ ਸਮਾਚਾਰ ਆ ਪਾਣੀ ਦਾ। ਜਗ੍ਹਾ ਜਗ੍ਹਾ ਤੇ ਪਾਣੀ ਦੀ ਮਾਤਰਾ ਵੱਧ ਪਾਈ ਜਾ ਰਹੀ ਆ, ਜਗ੍ਹਾ ਜਗ੍ਹਾ ਤੇ। ਮੋਟਰਸਾਈਕਲ ਮਤਲਬ ਪਾਣੀ ਦਾ ਵਹਾਅ ਇੰਨਾ ਤੇਜ਼ ਆ, ਮੋਟਰਸਾਈਕਲ ਵੀ ਕੰਟਰੋਲ ਘੱਟ ਹੋਣ ਡਿਆ। ਸੋ ਇੱਦਾਂ ਕਹਿ ਸਕਦੇ ਆ ਵੀ ਨੁਕਸਾਨ ਜਿਹੜਾ ਹੈ ਉਹ ਬਹੁਤ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਕਰਤਾ ਇਸ ਵਾਰ ਹੜ੍ਹ ਨੇ। ਅਠਾਸੀ 'ਚ ਹੜ੍ਹ ਆਇਆ ਸੀ, ਪਰ ਉਹਦਾ ਇੰਨਾ ਨੁਕਸਾਨ ਨਹੀਂ ਸੀ ਹੋਇਆ, ਮਤਲਬ ਹੋਇਆ ਸੀ ਪਰ ਇਸ ਵਾਰ ਜ਼ਿਆਦਾ ਵੱਡਾ ਹੜ੍ਹ ਆ। ਸੋ ਮਿੱਤਰੋ, ਉੱਪਰ ਜੋ ਆ ਬਾਰਿਸ਼ ਦਾ ਵੀ ਪੂਰਾ ਮਤਲਬ ਮਾਹੌਲ ਬਣਿਆ ਹੋਇਆ ਹੈ, ਦੇਖੋ। ਸੋ ਆ ਵੇਖੋ, ਸੜਕਾਂ ਤੇ ਮਤਲਬ ਟੁੱਟ ਵੀ ਗਈਆਂ ਨੇ ਵਿੱਚੋਂ। ਵੇਖੋ, ਤੁਸੀਂ ਦੇਖ ਸਕਦੇ ਹੋ ਸੜਕਾਂ ਟੁੱਟ ਰਹੀਆਂ ਨੇ। ਤੇ ਪਾਣੀ ਦੇ ਲੈਵਲ ਕਰਕੇ ਨਾ ਮਤਲਬ ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲ ਰਿਹਾ। ਦੇਖੋ ਇੱਧਰ ਫਸਲ ਵੀਰ ਜੀ, ਫਸਲ ਮਤਲਬ ਖਰਾਬ ਹੀ ਹੋ ਗਈ ਆ। ਚਲੋ ਹੁਣ ਜੋ
ਉਹ ਚੱਕ ਵੀਰ ਜੀ, ਬਹੁਤ ਸਪੀਡ ਹੈ ਇਹਨਾਂ ਦੀ, ਭੱਜਦੇ ਬੜੇ ਵੀਰ ਜੀ ਇਹਦੇ।
ਸੋ ਮਿੱਤਰੋ, ਇਹ ਆਪਣੇ N D R F team, ਸੋ ਦੇਖ ਸਕਦੇ ਹੋ ਤੁਸੀਂ, ਬਹੁਤ ਸਹਾਇਤਾ ਕਰ ਰਹੇ ਆ ਵੀਰ ਆਪਣੇ, ਬਹੁਤ ਜ਼ਿਆਦਾ ਆਪਣੇ ਘਰ ਬਾਰ ਛੱਡ ਕੇ ਸਾਡੀ ਸਹਾਇਤਾ ਕਰ ਰਹੇ ਆ। ਸੋ ਮਿੱਤਰੋ ਤੁਹਾਨੂੰ ਸੋ ਮਿੱਤਰੋ, ਆਪਾਂ ਅੱਜ ਤੁਹਾਨੂੰ ਅਜਨਾਲਾ, ਮਤਲਬ ਰਮਦਾਸ ਤੋਂ ਅਜਨਾਲਾ ਰੋਡ ਤੁਹਾਨੂੰ ਦਿਖਾਤਾ ਆ।
ਪਹਿਲਾਂ ਇਹਦੇ ਜਨਮ ਦਿਨ।
ਸੋ ਤੁਸੀਂ ਸਾਰਾ ਦੇਖਿਆ ਹੈ, ਮਤਲਬ ਉਧਰਲੀ ਸਾਈਡ ਪਾਣੀ ਹੈਗਾ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮੀਂਹ ਦਾ ਵੀ ਪੂਰਾ ਮਾਹੌਲ ਬਣਿਆ ਹੋਇਆ ਏ।
ਹਾਂਜੀ ਹਾਂਜੀ। ਮੀਂਹ ਆਈ ਜਾਣ ਡਿਆ ਮਾੜਾ ਮਾੜਾ ਮਾੜਾ।
ਮਾੜਾ ਮਾੜਾ ਮੀਂਹ ਆਈ ਜਾਣ ਡਿਆ। ਤੇ ਚਲੋ ਵੀਰ ਜੀ, ਫਿਰ ਬਾਕੀ ਤੁਹਾਨੂੰ ਮਿਲਦੇ ਆ ਅੱਗੇ।
ਅੱਗੇ ਦਿਖਾਉਂਦਾ।
ਸੋ ਵੀਰ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਮਤਲਬ ਜਿਹੜੀ ਜਿਹੜੀ ਸਾਈਡ ਤੇ ਹੜ੍ਹ ਵਗੈਰਾ ਆਏ ਆ, ਉੱਥੋਂ ਲੋਕੀ ਨਾ ਪਹੁੰਚੇ ਹੋਏ ਆ ਆਪਣੇ ਡੰਗਰ ਲੈ ਕੇ, ਆਪਣੇ ਮਤਲਬ ਆਪ ਦੇਖੋ ਕੰਬਾਈਨਾਂ ਵਗੈਰਾ ਲੈ ਕੇ ਹਨਾ। ਸੋ ਦੇਖੋ, ਤੁਸੀਂ ਦੇਖ ਸਕਦੇ ਹੋ ਕਿੱਦਾਂ ਮਤਲਬ ਹੁਣ ਵਿਚਾਰੇ ਇਹ ਰਹਿ ਰਹੇ ਆ ਮਤਲਬ ਇੱਕੋ ਜਗ੍ਹਾ। ਬਹੁਤ ਮਤਲਬ ਆਪਣੇ ਵੱਖ-ਵੱਖ ਘਰਾਂ ਦੇ ਆ, ਮਤਲਬ ਪਸ਼ੂ ਲੈ ਕੇ ਪਹੁੰਚੇ ਨੇ। ਸੋ ਬਹੁਤ ਔਖਾ ਇਹਨਾਂ ਵਾਸਤੇ ਸਰ ਵੀਰ ਜੀ, ਮਿੱਤਰੋ, ਬਹੁਤ ਔਖਾ ਆ। ਜਲਦੀ ਤੋਂ ਜਲਦੀ ਆਪਣੇ ਮਤਲਬ ਘਰ ਜਲਦੀ ਤੋਂ ਜਲਦੀ ਜਾਣ, ਜੇ ਪਾਣੀ ਦਾ ਲੈਵਲ ਜਲਦੀ ਤੋਂ ਜਲਦੀ ਡਾਊਨ ਹੋਵੇ।
ਸਾਡੇ ਪ੍ਰੀਤ।